ਜੀ ਮਾੜੀ ਹੁਣ ਗੱਲ ਸੁਣ ਜਾਓ ਜੀ, ਆ ਜਾਓ। ਹੁਣ ਦੱਸੋ ਜੀ, ਮੈਂ ਸਵਾਲ ਪੁੱਛੂੰਗਾ ਜੀ।
ਮੈਂ ਪੁੱਛੂੰਗਾ।
ਤੁਹਾਨੂੰ ਕੀ ਅਧਿਕਾਰ ਹੈ ਇੱਥੇ ਰੋਕਣ ਦਾ?
ਹਾਂ, ਤੈਨੂੰ ਤੂੰ ਸਵਾਲ ਪੁੱਛਿਆ, ਕਿਸ ਤੋਂ ਪੁੱਛਿਆ?
ਮੈਂ ਪੁੱਛੂੰਗਾ ਜੀ ਮੈਂ ਤਾਂ।
ਕਿਹਨੇ ਕਹਿਤਾ ਵੀ ਕਿਹਨੇ ਕਿਹਾ?
ਮੈਂ ਪੱਤਰਕਾਰ ਹਾਂ, ਮੈਨੂੰ ਸੱਦਿਆ ਇਹਨਾਂ ਨੇ। ਆ ਗਰੀਬ ਰੇਹੜੀ ਵਾਲਿਆਂ ਨੇ ਸੱਦਿਆ ਮੈਨੂੰ।
ਤੈਨੂੰ ਗਰੀਬ ਨੇ ਸੱਦ ਲਿਆ, ਮੇਰੇ ਤੋਂ ਪੁੱਛ ਕੇ।
ਮੈਂ ਪੁੱਛੂੰਗਾ ਜੀ।
ਤੂੰ ਮੇਰੇ ਤੋਂ ਪੁੱਛਿਆ ਕਿ ਨਹੀਂ, ਮੇਰੇ ਕਿਹਨੇ?
ਨਹੀਂ, ਤੁਸੀਂ ਇਹਨਾਂ ਨੂੰ ਕਿਉਂ ਰੋਕਦੇ ਆ? ਤੁਸੀਂ ਇਹਨਾਂ ਨੂੰ ਕਿਉਂ ਰੋਕਦੇ ਆ? ਤੁਸੀਂ ਇਹਨਾਂ ਨੂੰ ਇੱਥੇ ਲਾਉਣ ਤੋਂ ਕਿਉਂ? ਤੁਹਾਡਾ ਤੁਹਾਡੀ ਥਾਂ ਹੈ ਇਹ, ਤੁਹਾਡੀ ਥਾਂ ਇਹ।
ਸਰਕਾਰੀ ਜਗ੍ਹਾ ਤੇ ਰੇਹੜੀ ਲੱਗ ਸਕਦੀ ਹੈ?
ਲੱਗ ਸਕਦੀ ਹੈ।
ਗਲੀ 'ਚ ਵੀ?
ਲੱਗ ਸਕਦੀ ਹੈ।
ਠੀਕ ਹੈ।
ਸਾਰੇ ਜਗ੍ਹਾ ਲੱਗੀਆਂ, ਆਰਾਮ ਨਾਲ ਗਰਾਊਂਡ ਲੱਗੀਆਂ, ਸਾਰੇ ਲੱਗ ਸਕਦੀ ਹੈ, ਸਰਕਾਰੀ ਜਗ੍ਹਾ ਦੇ ਉੱਤੇ ਲੱਗ ਸਕਦੀ ਹੈ।
ਮੈਂ ਸਰਕਾਰੀ ਜਗ੍ਹਾ ਤੇ ਲੱਗ ਸਕਦੀ ਹੈ।
ਹਾਂ।
ਬਸ ਠੀਕ ਹੈ, ਹੋਰ ਕੁਛ?
ਲੱਗ
रुको जरा, सबर करो।
ਸਰਕਾਰੀ ਜਗ੍ਹਾ ਦੇ ਉੱਤੇ ਕੋਈ ਗਰੀਬ ਰੇਹੜੀ ਲਾ ਰਿਹਾ, ਇਹ ਉਹਨੂੰ ਰੋਕ ਰਹੇ ਆ, ਕਹਿੰਦੇ ਜਾਂ ਤਾਂ ਸਾਨੂੰ ਪੈਸੇ ਦੇ ਜਾਂ ਇੱਥੇ ਰੇਹੜੀ ਨਾ ਲਾ। ਕੀ ਜਾਇਜ਼ ਹੈ ਇਹ?
ਏਨੂੰ ਕਹੋ ਬਾਹਰ ਆ ਜਾ ਮਾੜਾ ਜਾ, ਮੈਂ ਦੇ ਦੇਣਾ ਪੈਸੇ ਨੂੰ। ਕਹ ਦੁਕਾਨ ਚੋਂ ਬਾਹਰ ਆ ਜਾ, ਇਹਨੂੰ ਪੈਸੇ ਦੇ ਦਿੰਦੇ ਆ।
ਇਹ
ਇਹਨਾਂ ਨੇ ਲੋਕਾਂ ਨੇ ਨਾ ਸ਼ਹਿਰ 'ਚ ਬੜੇ ਥਾਈਂ, ਇੱਕ ਥਾਈ ਨਹੀਂ ਇਹ, ਬੜੇ ਥਾਈਂ ਆ। ਗਰੀਬਾਂ ਤੋਂ ਜਾਏ ਦਿਹਾੜੀ ਕਰਦੇ ਆ ਕੋਈ ਰਾਤ, ਇਹ ਉਹਨਾਂ ਨੂੰ ਖਾਈ ਜਾਂਦੇ ਯਾਰ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਯਾਰ?
ਉੱਪਰੋਂ ਗਲ ਪੈਂਦੇ ਆ, ਕਹਿੰਦੇ ਜੀ ਅਸੀਂ ਵਕੀਲ ਆ, ਅਸੀਂ ਦੱਸ ਦਿਆਂਗੇ ਤੁਹਾਨੂੰ।
ਉਹ ਸਾਰੇ ਇੱਥੇ ਜਿੰਨੇ ਖੜੇ ਸਾਰੇ ਵਕੀਲ ਹੀ ਆ ਬਾਈ। ਜੀ ਤੇ ਬੀ ਦੇ ਹੁੰਦੇ ਸਾਰੇ ਵਕੀਲ ਹੀ ਹੁੰਦੇ ਆ।